ਜਲੰਧਰ ਦੇ ਨਿਊ ਲక్ష్ਮੀਪੁਰ ਵਿਖੇ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਸੱਠ ਤੋਲੇ ਸੋਨਾ, ਪੰਜਾਹ ਹਜ਼ਾਰ ਦੀ ਨਕਦੀ ਤੋਂ ਇਲਾਵਾ ਚਾਂਦੀ ਦੇ ਭਾਂਡੇ ਚੋਰੀ ਕਰ ਲਏ ਤੇ ਬੜੀ ਹੀ ਹੁਸ਼ਿਆਰੀ ਨਾਲ ਫਰਾਰ ਹੋ ਗਏ। ਦੱਸਿਆ ਜਾ ਰਿਹਾ ਕਿ ਚੋਰਾਂ ਨੇ ਸਮਾਜ ਸੇਵੀ ਯੁਵਾ ਕ੍ਰਾਂਤੀ ਨੇਤਾ ਸਾਜਲ ਬਾਂਸਲ ਦੇ ਘਰ 'ਚ ਦਾਖਲ ਹੋ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਰਾਜਕੁਮਾਰ ਨੇ ਦੱਸਿਆ ਕਿ ਉਹਨਾਂ ਦੀ ਪਤਨੀ ਵਰਿੰਦਾਵਨ ਵਿਖੇ ਮੱਥਾ ਟੇਕਣ ਲਈ ਗਈ ਹੋਈ ਸੀ ਤੇ ਉਹ ਖੁਦ ਕਿਸੇ ਕੰਮ ਵਾਸਤੇ ਬਾਹਰ ਗਏ ਹੋਏ ਸਨ ਤੇ ਜਦੋਂ ਸ਼ਾਮ ਨੂੰ ਉਹ ਘਰ ਆਏ ਤਾਂ ਦੇਖਿਆ ਕਿ ਸਟੋਰ ਵਿੱਚ ਪਈ ਅਲਮਾਰੀ ਦੇ ਤਾਲੇ ਟੁੱਟੇ ਹੋਏ ਸਨ ਤੇ ਸਾਰਾ ਸਮਾਨ ਖਿਲਰਿਆ ਪਿਆ ਸੀ। ਉਹਨਾਂ ਦੱਸਿਆ ਕਿ ਚੋਰ ਉਹਨਾਂ ਦੇ ਘਰੋਂ ਸੱਠ ਤੋਲੇ ਸੋਨਾ, ਪੰਜਾਹ ਹਜ਼ਾਰ ਦੀ ਨਕਦੀ ਅਤੇ ਚਾਂਦੀ ਦੇ ਬਰਤਨ ਲੈ ਕੇ ਫਰਾਰ ਹੋ ਚੁੱਕੇ ਸਨ, ਜਿਸ ਨਾਲ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਜਿਸ ਬਾਰੇ ਉਹਨਾਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ। ਉਧਰ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਚੋਰਾਂ ਦੀ ਭਾਲ ਤੇਜ਼ ਕਰ ਦਿੱਤੀ ਗਈ।
ਸਰ, ਇਸ ਤਰ੍ਹਾਂ ਸੀਗਾ ਕਿ ਮੇਰੀ ਮਿਸਿਸ ਐਤਵਾਰ ਰਾਤ ਨੂੰ ਜਿਹੜੀ ਹੁਸ਼ਿਆਰਪੁਰ ਤੋਂ ਆਪਣਾ ਆਗਰੇ ਤੱਕ ਟ੍ਰੇਨ ਚੱਲਦੀ, ਉਹਦੇ ਵਿੱਚ ਮਥੁਰਾ ਬ੍ਰਿੰਦਾਵਨ ਦਰਸ਼ਨ ਕਰਨ ਗਏ ਸੀ ਆਪਣੀ ਸਿਸਟਰਸ ਵਗੈਰਾ ਦੇ ਨਾਲ, ਅਤੇ ਮੈਂ ਘਰ ਇਕੱਲਾ ਹੀ ਸੀਗਾ ਅਤੇ ਐਤਵਾਰ ਨੂੰ ਉਹ ਚਲੇ ਗਏ ਅਤੇ ਮੰਡੇ ਮੈਂ ਆਪਣੇ ਸਵੇਰੇ ਕੰਮ 'ਤੇ ਚਲਾ ਗਿਆ। ਮੇਰੀ ਮਿਸਿਸ ਵੈਡਨਸਡੇ ਮਾਰਨਿੰਗ ਆ ਗਏ ਸੀ ਸੇਮ ਟ੍ਰੇਨ ਦੇ ਵਿੱਚ ਜਿਹੜੀ ਹੁਸ਼ਿਆਰਪੁਰ ਤੋਂ ਫਿਰ ਉੱਧਰੋਂ ਆ ਕੇ ਹੁਸ਼ਿਆਰਪੁਰ ਨੂੰ ਜਾਂਦੀ ਹੈਗੀ ਆ। ਉਹ ਸੇਮ ਡੇ ਵਾਪਸ ਆ ਗਏ ਸੀ ਮਾਰਨਿੰਗ ਅਤੇ ਮੈਂ ਆਪਣੇ ਕੰਮ 'ਤੇ ਚਲਾ ਗਿਆ ਸੀ। ਅਤੇ ਜਦ ਰਾਤ ਨੂੰ ਅਸੀਂ ਮੈਂ ਵਾਪਸ ਆਇਆ ਆਪਣੇ ਘਰ ਅਤੇ ਮਿਸਿਸ ਅਤੇ ਮੈਂ ਮੇਰੀ ਉੱਪਰ ਬੈਡਰੂਮ 'ਤੇ ਸੌਣ ਲਈ ਨੌ ਵਜੇ ਤੋਂ ਬਾਅਦ ਅਸੀਂ ਉੱਪਰ ਗਏ ਹਾਂ। ਅਤੇ ਮੈਂ ਨੀਚੇ ਆਇਆ ਅਤੇ ਮੇਰਾ ਚਸ਼ਮਾ ਨੀਚੇ ਰਹਿ ਗਿਆ ਸੀ ਅਤੇ ਮੇਰੇ ਬਲੂਟੁੱਥ ਜਿਹੜੇ ਸੀਗੇ ਉਹ ਨੀਚੇ ਰਹਿ ਗਏ ਸੀਗੇ ਅਤੇ ਮੇਰੀ ਮਿਸਿਸ ਨੇ ਆਪਣੇ ਲਈ ਸਿਰ 'ਤੇ ਉਹ ਕੱਪੜਾ ਲੈਣ ਦੇ ਲਈ ਆਪਣੇ ਸਟੋਰ 'ਚ ਗਈ। ਉਹਨਾਂ ਨੇ ਬੜੀ ਜ਼ੋਰ ਜ਼ੋਰ ਦੀ ਮੈਨੂੰ ਬੁਲਾਇਆ ਅਤੇ ਉੱਥੇ ਜਾ ਕੇ ਉੱਪਰ ਦੇਖਿਆ ਕਿ ਸਾਡਾ ਸਾਰਾ ਸਮਾਨ, ਅਲਮਾਰੀਆਂ ਤੋੜੀਆਂ ਹੋਈਆਂ ਸੀਗੀਆਂ ਔਰ ਜੋ ਸਾਡਾ ਉੱਥੇ ਵਿੱਚ ਸਮਾਨ ਪਿਆ ਸੀ ਸਾਰਾ ਚੋਰੀ ਕਰਕੇ ਚੋਰ ਲੈ ਗਏ ਸੀ।
ਕਿੰਨਾ ਕੁ ਨੁਕਸਾਨ ਹੈ, ਕੀ ਸੀਗਾ ਉਹਦੇ ਵਿੱਚ?
ਦੇਖੋ ਜੀ, ਪੰਜਾਹ ਤੋਂ ਸੱਠ ਤੋਲੇ ਸੋਨਾ ਸੀਗਾ, ਪੰਜਾਹ ਹਜ਼ਾਰ ਰੁਪਈਆ ਕੈਸ਼ ਸੀਗਾ, ਜਿਹਦੇ ਵਿੱਚ ਨਾਲ ਉਸ ਤੋਂ ਇਲਾਵਾ ਚਾਰ ਆਪਣੇ ਕੋਲ ਚਾਂਦੀ ਦੇ ਗਲਾਸ ਸੀਗੇ, ਚਾਂਦੀ ਦੀਆਂ ਕਟੋਰੀਆਂ ਸੀ, ਚਮਚ ਚਮਚ ਵਗੈਰਾ ਜੀ ਚਾਂਦੀ ਦੇ ਸੀਗੇ।
ਤੇ ਪੁਲਿਸ ਆਈ ਸੀਗੀ ਮੌਕੇ ਤੇ?
ਪੁਲਿਸ ਨੂੰ ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਾ, ਅਸੀਂ ਫਿਰ ਫੋਨ ਕੀਤਾ ਜਿੱਦਾਂ ਪੀ ਸੀ ਆਰ ਵਗੈਰਾ 'ਤੇ, ਉਹ ਉਸ ਵੇਲੇ ਆ ਗਏ ਸੀਗੇ। ਜਦੋਂ ਆਏ ਆ, ਉਹਨਾਂ ਨੇ ਮੌਕਾ ਦੇਖਿਆ ਆਪਣਾ, ਆ ਕੇ ਦੇਖ ਕੇ ਫਿਰ ਨੰਬਰ ਤਿੰਨ 'ਤੇ ਉਹਨਾਂ ਨੇ ਕਾਲ ਕਰਤੀ ਅਤੇ ਸਾਨੂੰ ਨੰਬਰ ਤਿੰਨ 'ਤੇ ਭੇਜ ਦਿੱਤਾ ਸੀ। ਸਾਨੂੰ ਨੰਬਰ ਤਿੰਨ 'ਤੇ ਜਾ ਕੇ ਜੋ ਉਹਨਾਂ ਨੇ ਮੇਨ ਪਹਿਲੀ ਫੋਰਮੈਲਿਟੀ ਹੁੰਦੀ ਆ, ਉਹ ਆਪਣੀ ਰਿਪੋਰਟ ਸਾਡੀ ਲਿਖ ਲਈ ਸੀਗੀ ਅਤੇ ਉਹ ਅੱਗੇ ਉਹਨਾਂ ਨੇ ਏ ਐਸ I ਨੂੰ ਦਿੱਤੀ ਸੀ। ਏ ਐਸ I ਸਾਡੇ ਨਾਲ ਆ ਕੇ ਮੌਕਾ ਦੇਖ ਕੇ ਚਲੇ ਗਏ ਸੀਗੇ ਅਤੇ ਫਿਰ ਉਹਨਾਂ ਨੇ ਮੈਨੂੰ ਇਹ ਕਿਹਾ ਸੀ ਵੀ ਚਲੋ ਅਸੀਂ ਕੈਮਰੇ ਵਗੈਰਾ ਚੈੱਕ ਕਰ ਲੈਂਦੇ ਹਾਂ, ਦੇਖ ਲੈਂਦੇ ਹਾਂ ਵੀ ਸ਼ਾਇਦ ਕਿਸੇ ਦਾ ਕੁਝ ਕਲੂ ਮਿਲ ਜਾਏ। ਪਰ ਅੱਜ ਉਹਨਾਂ ਦਾ ਕੈਮਰੇ ਵਾਲਾ ਵੀ ਆਇਆ ਸੀ ਦੋ ਕੁ ਵਜੇ 'ਚ ਮੇਰੇ ਆਸ-ਪਾਸ, ਪਰ ਮੇਰੇ ਜਿਹਨੇ ਜਿਹੜੇ ਨੇਬਰਸ ਦੇ ਮੇਰੇ ਕੈਮਰਾ ਲੱਗਾ ਹੋਇਆ ਸੀ, ਉਹ ਉਹਨਾਂ ਨੂੰ ਘਰ ਨਹੀਂ ਮਿਲੇ।